ਜੀ, ਅੱਜ ਆਪਾਂ ਜਿਹੜੇ ਤੁਹਾਡੇ ਲਈ ਸੂਟ ਲੈ ਕੇ ਆਏ ਆ, ਉਹ ਹੈਗੇ ਨੇ ਵੈਲਵਟ ਦੇ ਡਿਸਕਾਊਂਟ ਦੇ ਸੂਟ, ਤੇ ਪਰ ਇੱਕ ਸੂਟ ਆ ਜਿਹੜਾ ਉਹ ਕੋਟਰਾਈਜ਼ ਦਾ ਰਹੂਗਾ ਟਿਸਟਾ ਦਾ। ਇਹ ਆਪਣੀ ਪੁਰਾਣੀ ਵੀਡੀਓ 'ਚ ਪੈਣ ਤੋਂ ਰਹਿ ਗਿਆ ਸੀ, ਸੋ ਅੱਜ ਆਪਾਂ ਪਾ ਦਿੰਨੇ। ਇਹਦੇ ਤੇ ਵੀ ਤੁਹਾਨੂੰ ਡਿਸਕਾਊਂਟ ਮਿਲੂਗਾ। ਲਓ ਜੀ, ਟਿਸਟਾ ਦੀ ਕੋਟਰਾਈਜ਼, ਬਹੁਤ ਪਿਆਰੀ ਜੀ ਕੋਟਰਾਈਜ਼ ਹੈ ਤੇ ਕਲਰ ਵੀ ਬਹੁਤ ਸੋਹਣਾ ਹੈ। ਲਓ, ਬਹੁਤ ਪਿਆਰਾ ਕਲਰ ਹੈ। ਠੀਕ ਹੈ ਜੀ, ਪ੍ਰਿੰਟ ਦੇਖ ਲਓ, ਬਹੁਤ ਸੋਹਣਾ ਪ੍ਰਿੰਟ ਹੈ ਤੇ ਕਲਰ ਵੀ ਬਹੁਤ ਸੋਹਣਾ ਹੈ ਤੇ ਬ੍ਰਾਂਡ ਵੀ ਬਹੁਤ ਸੋਹਣਾ। ਠੀਕ ਹੈ ਜੀ, ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਇਹਦੀ ਸਲਵਾਰ। ਇਹ ਹੈਗੀ ਹੈ ਟਿਸਟਾ ਦੀ ਤਿੰਨ ਮੀਟਰ ਦੀ ਸਲਵਾਰ ਮਿਲੂਗੀ ਕੋਟਰਾਈਜ਼ ਦੀ। ਕੋਟਰਾਈਜ਼ ਦਾ ਹੀ ਸ਼ਰਟ ਹੈ ਤੇ ਕੋਟਰਾਈਜ਼ ਦੀ ਤੁਹਾਨੂੰ ਨਾਲ ਸਲਵਾਰ ਮਿਲੂਗੀ। ਠੀਕ ਹੈ ਜੀ, ਨੈਗੇਟਿਵ ਪ੍ਰਿੰਟ ਦੇ ਵਿੱਚ ਹੈਗੀ ਹੈ। ਹੁਣ ਮੈਂ ਤੁਹਾਨੂੰ ਇਹਦਾ ਦੁਪੱਟਾ ਦਿਖਾ ਦਿੰਨੀ ਆ। ਲਓ ਜੀ, ਇਹ ਹੈਗਾ ਇਹਦਾ ਦੁਪੱਟਾ। ਦੁਪੱਟਾ ਰਹੂਗਾ ਮਸਲੀਨ ਦੇ ਵਿੱਚ, ਖੁੱਲਾ ਚੌੜਾ ਐਨ ਵਧੀਆ ਦੁਪੱਟਾ ਢਾਈ ਮੀਟਰ ਦਾ, ਇੰਚ ਘੱਟ ਵੀ ਨਹੀਂ ਹੈਗਾ ਢਾਈ ਮੀਟਰ ਤੋਂ। ਬਹੁਤ ਪਿਆਰਾ ਜਿਹਾ ਪ੍ਰਿੰਟ ਹੈ ਤੇ ਕਲਰ ਤਾਂ ਤੁਹਾਨੂੰ ਪਤਾ ਹੀ ਹੈ, ਬਹੁਤ ਸੋਹਣਾ ਹੁੰਦਾ ਹੈ ਇਹਦਾ, ਹਨਾ। ਇਸ ਤਰ੍ਹਾਂ ਦਾ ਕਲਰ ਹੈ ਜਿਹੜਾ ਬਹੁਤ ਲਾਈਕ ਕੀਤਾ ਜਾਂਦਾ। ਤੇ ਪਹਿਲਾਂ ਚੌਂਤੀ ਸੌ 'ਚ ਸੀਗਾ, ਅੱਜ ਤੁਹਾਨੂੰ ਇਹ ਬੱਤੀ ਸੌ 'ਚ ਮਿਲ ਰਿਹਾ। ਲਾਸਟ ਡਿਸਕਾਊਂਟ ਹੈ ਇਹਦਾ ਇਹ। ਲਓ ਜੀ, ਆਹ ਵਾਲੇ ਸੂਟ ਦੇਖੋ, ਇਹ ਵੈਲਵਟ ਦੇ ਸੂਟ ਨੇ। ਇਹਨਾਂ ਦੇ ਉੱਪਰ ਨਾ ਫਰੰਟ ਤੇ ਥੋੜਾ ਥੋੜਾ ਹੈਂਡ ਵਰਕ ਵੀ ਹੋਇਆ ਹੋਇਆ ਔਰ ਚਨੋਨ ਦੇ ਦੁਪੱਟਿਆਂ ਦੇ ਨਾਲ ਹੈ ਇਹ ਸੂਟ ਆਪਣੇ ਕੋਲੇ। ਤੇ ਅੱਜ ਇਹ ਸੂਟ ਆਪਾਂ ਤੁਹਾਨੂੰ ਡਿਸਕਾਊਂਟ ਤੇ ਦੇ ਰਹੇ ਹਾਂ। ਠੀਕ ਹੈ ਜੀ, ਇਹ ਸੂਟ ਸੀਗੇ ਪਹਿਲਾਂ ਅਠਾਈ ਪਚੱਤਰ ਦੇ, ਪਰ ਅੱਜ ਇਹਨਾਂ ਸੂਟਾਂ ਤੇ ਤੁਹਾਨੂੰ ਚਾਰ ਸੌ ਦਾ ਡਿਸਕਾਊਂਟ ਮਿਲ ਰਿਹਾ। ਚੌਵੀ ਸੌ ਪਚੱਤਰ ਰੁਪਏ ਦੇ ਵਿੱਚ ਇਹ ਸੂਟ ਮਿਲ ਜਾਣੇ ਆ ਤੁਹਾਨੂੰ। ਲਓ ਜੀ, ਲਓ ਇਹ ਹੈਗਾ, ਤੁਸੀਂ ਇਹਦੇ ਤੇ ਨਾ ਹੈਂਡ ਵਰਕ ਦੇਖੋ, ਆਹ ਦੇਖੋ, ਮੈਂ ਤੁਹਾਨੂੰ ਦਿਖਾਵਾਂ। ਆਹ ਵਾਲਾ ਸਾਰਾ ਹੈਂਡ ਵਰਕ ਹੋਇਆ ਹੋਇਆ ਇਹਦੇ ਤੇ, ਤੇ ਬਰੀਕ ਬਰੀਕ ਨਾ ਇਹਦੇ ਤੇ ਉਹ ਸਰਵੋਸਕੀ ਵੀ ਲੱਗੀ ਹੋਈ ਹੈ ਔਰ ਨੋਟ ਵਰਕ ਵੀ ਹੋਇਆ ਹੋਇਆ। ਠੀਕ ਹੈ ਜੀ, ਆਹ ਦੇਖੋ, ਸਾਰਾ ਹੈਂਡ ਵਰਕ ਹੋਇਆ ਹੋਇਆ। ਜਿਹੜੇ ਆ ਫਲਾਵਰ ਦਿਖ ਰਹੇ ਨੇ ਨਾ ਫਰੰਟ ਤੇ ਤੁਹਾਨੂੰ, ਇਹ ਸਾਰਾ ਨੋਟ ਵਰਕ ਹੋਇਆ ਹੋਇਆ ਆ, ਸੌਰੀ, ਹੈਂਡ ਵਰਕ ਹੋਇਆ ਹੋਇਆ। ਤੇ ਵੈਲਵਟ ਦੇ ਵਿੱਚ ਸੂਟ ਮਿਲੂਗਾ ਤੁਹਾਨੂੰ। ਇਹ ਬਹੁਤ ਪਿਆਰਾ ਜਿਹਾ ਸੂਟ ਹੈ ਬਾਈ ਆਰਟੈਕਸ। ਇਹ ਆਰਟੈਕਸ ਦੀ ਵੈਲਵਟ ਹੈਗੀ ਹੈ, ਬ੍ਰਾਂਡਡ ਵੈਲਵਟ ਹੈ। ਤਿੰਨ ਤਿੰਨ ਮੀਟਰ ਦੀਆਂ ਸਲਵਾਰਾਂ ਰਹਿਣਗੀਆਂ ਪਸ਼ਮੀਨੇ ਦੀਆਂ। ਆਰਟੈਕਸ ਦਾ ਪਸ਼ਮੀਨਾ ਬਹੁਤ ਬੈਸਟ ਕੁਆਲਿਟੀ ਦਾ ਪਸ਼ਮੀਨਾ ਮਿਲਣ ਵਾਲਾ ਤੁਹਾਨੂੰ, ਤੇ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਹੈਗਾ। ਤੇ ਨਾਲ ਇਹਦੇ ਮਿਲੂਗਾ ਜੀ ਇਹ ਵਾਲਾ ਦੁਪੱਟਾ। ਦੁਪੱਟਾ ਮਿਲਣਾ ਜੀ ਚਨੋਨ ਦਾ ਔਰ ਸਕੈਲਪਿੰਗ ਹੋਈ ਹੋਈ ਹੈ, ਆ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਲਓ ਚਨੋਨ ਦਾ ਦੁਪੱਟਾ, ਸੌਰੀ ਪੁੱਠਾ ਪਾਸਾ ਆ ਗਿਆ। ਢਾਈ ਮੀਟਰ ਦਾ ਦੁਪੱਟਾ ਮਿਲੂਗਾ ਚਨੋਨ ਦੇ ਵਿੱਚ। ਠੀਕ ਹੈ, ਆ ਲਓ, ਵਧੀਆ ਖੁੱਲਾ ਚੌੜਾ ਦੁਪੱਟਾ ਹੈਗਾ। ਤੇ ਪ੍ਰਾਈਸ ਜਿਹੜੀ ਪਹਿਲਾਂ ਅਠਾਈ ਸੌ ਪਚੱਤਰ ਸੀ, ਅੱਜ ਇਹ ਤੁਹਾਨੂੰ ਚੌਵੀ ਸੌ ਪਚੱਤਰ ਦੇ ਵਿੱਚ ਡਿਸਕਾਊਂਟ ਤੇ ਮਿਲ ਰਿਹਾ। ਲਓ ਜੀ, ਨੈਕਸਟ ਸੂਟ।
ਇਹ ਵੀ ਵੈਲਵਟ ਦੇ ਵਿੱਚ ਮਿਲੂਗਾ। ਲਓ, ਫਰੰਟ ਤੇ ਉਦਾਂ ਹੀ ਹੈਂਡ ਵਰਕ ਹੋਇਆ ਹੋਇਆ। ਆ ਲਓ ਜੀ, ਹੈਂਡ ਵਰਕ ਦੇਖ ਲਓ ਤੁਸੀਂ, ਤੁਹਾਨੂੰ ਦਿਖਦਾ ਹੋਣਾ। ਠੀਕ ਹੈ ਜੀ। ਆਹ ਵਾਲਾ ਜਿਹੜਾ ਆਹ ਸਾਰਾ ਹੈਂਡ ਵਰਕ ਹੈ, ਆਹ ਵੀ ਹੈਂਡ ਵਰਕ ਹੈ ਤੇ ਕਈ ਥਾਈਂ ਇਸ ਤਰ੍ਹਾਂ ਫਰੰਟ ਤੇ ਤੁਹਾਨੂੰ ਹੈਂਡ ਵਰਕ ਮਿਲੂਗਾ ਇਹਦੇ ਤੇ। ਤੇ ਆਰਟੈਕਸ ਦੀ ਬ੍ਰਾਂਡਡ ਵੈਲਵਟ ਮਿਲੂਗੀ ਤੇ ਨਾਲ ਮਿਲੂ ਇਹ ਵਾਲੀ ਸਲਵਾਰ ਤਿੰਨ ਮੀਟਰ, ਐਨ ਲਸ਼ ਲਸ਼ ਕਰਦਾ ਪਸ਼ਮੀਨਾ ਹੈ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਹੈ ਤੇ ਡਿਸਕਾਊਂਟ ਤੇ ਮਿਲ ਰਿਹਾ। ਇਹ ਹੈ ਇਹਦਾ ਦੁਪੱਟਾ, ਸਕੈਲਪਿੰਗ ਮਿਲੂਗੀ ਨਾਲ, ਬਹੁਤ ਪਿਆਰਾ ਦੁਪੱਟਾ ਹੈ। ਆਹ ਲਓ, ਖੁੱਲ੍ਹਾ ਚੌੜਾ ਐਨ, ਦੁਪੱਟੇ 'ਚ ਕੋਈ ਕਮੀ ਨਹੀਂ ਹੈਗੀ, ਐਨ ਪੂਰੇ ਲਸ਼ ਲਸ਼ ਕਰਦੇ ਸੂਟ ਨੇ। ਬਹੁਤ ਸੋਹਣੇ ਸੂਟ ਹੈ ਤੇ ਬਹੁਤ ਹੀ ਸੋਹਣੇ ਦੁਪੱਟੇ ਇਹਦੇ। ਲਓ ਜੀ, ਠੀਕ ਹੈ ਜੀ। ਤੇ ਪ੍ਰਾਈਸ ਹੈਗੀ ਹੈ ਅੱਜ ਚੌਵੀ ਸੌ ਪਝੱਤਰ। ਲਓ ਜੀ, ਨੈਕਸਟ ਦੇਖੋ, ਇਹ ਵੀ ਬਹੁਤ ਸੋਹਣਾ ਸੂਟ ਹੈ। ਇਹ ਵੀ ਉਹੀ ਆਰਟੈਕਸ ਦੀ ਵੈਲਵਟ ਹੈ। ਲਓ, ਬਲੈਕ ਕਲਰ ਦੇ ਵਿੱਚ ਹੈ ਤੇ ਸਾਰੇ ਦੇ ਉੱਪਰ ਇਹਦੇ ਫਰੰਟ ਤੇ ਤੁਹਾਨੂੰ ਹੈਂਡ ਵਰਕ ਮਿਲਣਾ ਹੈ। ਆਹ ਵਾਲਾ ਹੈਂਡ ਵਰਕ ਹੈ, ਠੀਕ ਹੈ। ਆਹ ਵਾਲਾ ਜਿਵੇਂ ਇੱਥੇ ਕਾ ਕੇ ਫੇਰ ਆ ਗਿਆ। ਥੋੜ੍ਹੀ ਥੋੜ੍ਹੀ ਦੂਰੀ ਤੇ ਨਾ ਫਲਾਵਰਸ ਦੇ ਉੱਪਰ ਤੁਹਾਨੂੰ ਹੈਂਡ ਵਰਕ ਮਿਲੂਗਾ। ਢਾਈ ਮੀਟਰ ਦਾ ਸ਼ਰਟ ਤੇ ਤਿੰਨ ਮੀਟਰ ਦੀ ਬਲੈਕ ਕਲਰ ਦੀ ਇਹ ਵਾਲੀ ਸਲਵਾਰ। ਲਓ ਜੀ, ਇਹ ਹੈਗਾ ਇਹਦੇ ਨਾਲ ਦੁਪੱਟਾ। ਲਓ, ਬਹੁਤ ਪਿਆਰਾ ਦੁਪੱਟਾ, ਚਨੌਨ ਦੇ ਵਿੱਚ ਦੁਪੱਟੇ ਮਿਲਣਗੇ। ਠੀਕ ਹੈ। ਤੇ ਪ੍ਰਾਈਸ ਹੈਗੀ ਅੱਜ ਚਾਰ ਸੌ ਦੇ ਡਿਸਕਾਊਂਟ ਤੇ ਚੌਵੀ ਸੌ ਪਝੱਤਰ। ਲਓ ਜੀ, ਅਗਲਾ ਸੂਟ, ਇਹ ਓਮ ਟੈਕਸ ਬ੍ਰਾਂਡ ਦਾ ਸੂਟ ਮਿਲੂਗਾ ਜੀ ਇਹ ਤੁਹਾਨੂੰ। ਤੇ ਇਹਦੇ 'ਚ ਜਿਹੜੀ ਲਾਈਨਿੰਗ ਹੈਗੀ ਆ ਉਹ ਤੁਹਾਨੂੰ ਨਾਲ ਮਿਲੂਗੀ, ਸਲਵਾਰ ਅਲੱਗ ਹੈ, ਲਾਈਨਿੰਗ ਅਲੱਗ ਹੈ। ਠੀਕ ਹੈ ਜੀ। ਲਓ, ਓਮ ਟੈਕਸ ਬ੍ਰਾਂਡ ਤੇ ਬਰਾਸ਼ੋ ਦਾ ਸ਼ਰਟ ਹੈ ਜੀ। ਠੀਕ ਹੈ, ਇਹ ਵੈਲਵਟ ਦਾ ਨਹੀਂ ਹੈਗਾ, ਇਹ ਸ਼ਰਟ ਹੈ ਜਿਹੜਾ ਇਹ ਬਰਾਸ਼ੋ ਦਾ ਸ਼ਰਟ ਮਿਲੂਗਾ ਤੁਹਾਨੂੰ। ਇਹਦੇ ਤੇ ਆਹ ਵਾਲੀ ਪੱਟੀ ਲੱਗੀ ਹੋਈ ਹੈ ਨੈਕ ਦੇ ਉੱਪਰ। ਇਹ ਪੱਟੀ ਹੈ ਜਿਹੜੀ ਐਡਜਸਟੇਬਲ ਹੈ, ਤੁਸੀਂ ਕਿਤੇ ਵੀ ਐਡਜਸਟ ਕਰ ਸਕਦੇ ਹੋ ਇਹਨੂੰ। ਇਹਦੇ ਉੱਪਰ ਵਰਕ ਹੋਇਆ ਹੋਇਆ ਪੱਟੀ ਦੇ ਉੱਪਰ। ਠੀਕ ਹੈ। ਤੇ ਸ਼ਰਟ ਮਿਲੂਗਾ ਤੁਹਾਨੂੰ ਬਰਾਸ਼ੋ ਦਾ, ਬਹੁਤ ਪਿਆਰਾ ਸ਼ਰਟ ਹੈ। ਆ ਲਓ, ਠੀਕ ਹੈ ਜੀ। ਤੇ ਇਹਦੇ ਨਾਲ ਮਿਲਣਾ ਹੈ, ਇਹ ਮਿਲੂਗੀ ਸਲਵਾਰ ਤੁਹਾਨੂੰ। ਸਲਵਾਰ ਮੈਂ ਨਾਪ ਦਿੰਨੀ ਹਾਂ ਕਿੰਨੀ ਹੈ।
ਢਾਈ ਮੀਟਰ ਸਲਵਾਰ ਮਿਲੂਗੀ ਜੀ, ਢਾਈ ਮੀਟਰ, ਤੇ ਨਾਲ ਇਹ ਮਿਲੂਗੀ ਤੁਹਾਨੂੰ ਸ਼ਰਟ ਦੇ ਬਰਾਸ਼ੋ ਦੇ ਸ਼ਰਟ ਦੇ ਨੀਚੇ ਇੱਕ ਲਾਈਨਿੰਗ ਢਾਈ ਮੀਟਰ ਦੀ, ਠੀਕ ਹੈ। ਬਹੁਤ ਪਿਆਰਾ ਜਿਹਾ ਕੱਪੜਾ ਹੈਗਾ ਇਹ, ਤੇ ਨਾਲ ਮਿਲੂਗਾ ਇਹ ਸ਼ਾਲ। ਆਹ ਬਹੁਤ ਸੋਹਣਾ ਹੈ, ਬਹੁਤ ਜ਼ਿਆਦਾ, ਠੀਕ ਹੈ। ਫੋਰ ਸਾਈਡ ਇਹਦੇ ਵਾਲਾ ਪੱਟੀ ਲੱਗੀ ਹੋਈ ਹੈ, ਠੀਕ ਹੈ ਜੀ। ਆਹ ਲਓ, ਕਾਫੀ ਜ਼ਿਆਦਾ ਸੋਹਣਾ ਲੱਗਦਾ ਇਹ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ ਇਹਦਾ। ਤੇ ਪ੍ਰਾਈਸ ਇਹਦੀ ਹੈਗੀ ਹੈ ਡਿਸਕਾਊਂਟ ਤੇ ਸੈਂਤੀ ਪੰਜਾਹ ਸੀਗੀ ਜੀ ਪਹਿਲਾਂ, ਅੱਜ ਇਹ ਤੁਹਾਨੂੰ ਮਿਲ ਰਿਹਾ ਤੇਤੀ ਸੌ ਪੰਜਾਹ ਰੁਪਏ ਦਾ, ਚਾਰ ਸੌ ਦਾ ਡਿਸਕਾਊਂਟ। ਓਮ ਟੈਕਸ ਬ੍ਰਾਂਡ ਹੈ। ਲਓ ਜੀ, ਇਹ ਵੀ ਤੁਹਾਨੂੰ ਓਮ ਟੈਕਸ ਬ੍ਰਾਂਡ ਦੇ ਵਿੱਚ ਮਿਲਣ ਵਾਲਾ। ਇਹ ਹੈਗਾ ਸ਼ਨੀਲ ਦਾ, ਇੱਕ ਵੈਲਵਟ ਹੁੰਦੀ ਹੈ, ਇਹ ਸ਼ਨੀਲ ਹੈ ਜੀ, ਇਹ ਵੈਲਵਟ ਨਹੀਂ ਹੈਗੀ, ਠੀਕ ਹੈ ਜੀ। ਲਓ, ਬਹੁਤ ਸੋਹਣਾ ਸੂਟ ਹੈ। ਇਹ ਲਓ, ਬਹੁਤ ਪਿਆਰਾ ਜਿਹਾ ਸੂਟ ਹੈ, ਬਹੁਤ ਪਿਆਰਾ। ਲਓ ਜੀ, ਸ਼ਨੀਲ ਦੇ ਵਿੱਚ ਸੂਟ ਮਿਲਣਾ ਇਹ, ਕਲਰ ਬਹੁਤ ਸੋਹਣਾ ਹੈ ਤੇ ਪ੍ਰਿੰਟ ਵੀ ਬਹੁਤ ਸੋਹਣਾ ਹੈ, ਤੇ ਨਾਲ ਮਿਲੂਗੀ ਸਿਲਕ ਦੀ ਸਲਵਾਰ। ਆ ਲਓ, ਇਹ ਹੈਗੀ ਹੈ ਨਾਲ ਸਿਲਕ ਦੀ ਸਲਵਾਰ, ਤੇ ਨਾਪ ਕੇ ਦੱਸ ਦਿੰਨੀ ਆ ਕਿ ਕਿੰਨੀ ਮਿਲੂਗੀ। ਤਿੰਨ ਮੀਟਰ ਦੀ ਸਲਵਾਰ ਮਿਲੂਗੀ ਜੀ ਤੁਹਾਨੂੰ। ਲਓ, ਸ਼ਨੀਲ ਦਾ ਸ਼ਰਟ ਨਾਲ ਤਿੰਨ ਮੀਟਰ ਦੀ ਸਿਲਕ ਦੀ ਸਲਵਾਰ, ਤੇ ਨਾਲ ਮਿਲੂਗਾ ਚਨੋਨ ਦਾ ਦੁਪੱਟਾ, ਬਹੁਤ ਪਿਆਰਾ ਜਿਹਾ ਦੁਪੱਟਾ। ਆ ਲਓ, ਬਹੁਤ ਸੋਹਣਾ ਦੁਪੱਟਾ ਚਨੋਨ ਦਾ, ਫੁੱਲ ਪਿਓਰ ਚਨੋਨ, ਬਿਲਕੁਲ ਹਲਕਾ ਪਿਆ। ਆ ਲਓ, ਠੀਕ ਹੈ। ਇਹ ਸੂਟ ਅੱਜ ਤੁਹਾਨੂੰ ਮਿਲ ਰਿਹਾ ਤੇਈ ਸੌ ਪੰਜਾਹ ਰੁਪਏ ਦੇ ਵਿੱਚ, ਸਿਰਫ ਤੇਈ ਸੌ ਪੰਜਾਹ ਦੇ ਵਿੱਚ। ਸੂਟ ਆਪਣੇ ਕੋਲੇ ਹੋਰ ਆ। ਲਓ ਜੀ, ਇਹ ਵੈਲਵਟ ਦੇ ਵਿੱਚ ਹੈ ਸ਼ਰਟ। ਲਓ, ਜਿਹੜੀ ਇਹਦੀ ਪੱਟੀ ਹੈਗੀ ਹੈ ਇਹ ਰਿਮੂਵੇਬਲ ਹੈ, ਇਹ ਤੁਸੀਂ ਕਿਤੇ ਮਰਜ਼ੀ ਲਾ ਸਕਦੇ ਹੋ ਗਲੇ ਦੇ ਉੱਪਰ, ਜਿਹੜਾ ਨੈਕ ਬਣਿਆ ਹੋਇਆ ਨਾ, ਇਹ ਰਿਮੂਵੇਬਲ ਹੈ। ਲਓ ਜੀ, ਵੈਲਵਟ ਹੈ, ਬਹੁਤ ਪਿਆਰੀ, ਬਿਲਕੁਲ ਪਿਓਰ ਵੈਲਵਟ ਹੈ, ਲਸ਼ ਲਸ਼ ਕਰਦੀ ਵੈਲਵਟ ਆ। ਦੇਖ ਲਓ ਤੁਸੀਂ, ਵੈਲਵਟ ਦਾ ਦੇਖ ਕੇ ਹੀ ਪਤਾ ਲੱਗ ਜੂਗਾ ਤੁਹਾਨੂੰ ਕਿ ਕਿੰਨੀ ਹੈ, ਬਿਲਕੁਲ ਪਿਓਰ ਵੈਲਵਟ। ਬਹੁਤ ਪਿਆਰਾ ਜਿਹਾ ਸ਼ਰਟ ਹੈਗਾ ਇਹਦਾ, ਤੇ ਉੱਪਰ ਇਹਦੇ ਹੋਇਆ ਹੋਇਆ ਪੈਚ ਵਰਕ। ਆ ਲਓ, ਬਹੁਤ ਸੋਹਣਾ ਵਰਕ ਹੋਇਆ ਹੋਇਆ, ਪੈਚ ਵਰਕ ਹੋਇਆ ਹੋਇਆ, ਤੇ ਵਿੱਚ ਵਿੱਚ ਸਿੱਪੀ ਵਰਕ ਵੀ ਹੈ ਪੈਚ ਦੇ ਉੱਪਰ, ਇਦਾਂ ਕਰਕੇ ਬਲੈਕ ਨਾਲ, ਤੇ ਨੀਚੇ ਲੱਗੀ ਹੋਈ ਹੈ ਬਹੁਤ ਪਿਆਰੀ ਜੀ ਲੇਸ, ਬੈਕ ਸਾਈਡ ਵੀ ਲੱਗੀ ਹੈ ਔਰ ਫਰੰਟ ਸਾਈਡ ਵੀ ਲੱਗੀ ਹੈ। ਬਿਲਕੁਲ ਰਾਇਲ ਲੁੱਕ ਦੇ ਸੂਟ ਨੇ ਜੀ ਇਹ, ਕਾਫੀ ਜ਼ਿਆਦਾ ਸੋਹਣੇ ਸੂਟ ਹੈ। ਤੇ ਨਾਲ ਮਿਲੂਗੀ ਇਹ ਵਾਲੀ ਤੁਹਾਨੂੰ ਸਲਵਾਰ। ਸਲਵਾਰ ਨਾਪ ਕੇ ਦੇਖ ਲੈਂਦੇ ਆ ਕਿੰਨੀ ਹੋਊਗੀ।
ਸਲਵਾਰ ਹੈਗੀ ਹੈ ਜੀ ਢਾਈ ਮੀਟਰ, ਸਾਟਨ ਜੇ ਦਾ ਕੱਪੜਾ ਲੱਗਦਾ ਮੈਨੂੰ, ਸਾਟਨ ਟਾਈਪ, ਤੇ ਢਾਈ ਮੀਟਰ ਦੀ ਸਲਵਾਰ ਮਿਲੂਗੀ। ਤੇ ਇਹ ਹੈਗਾ ਜੀ ਇਹਦੇ ਨਾਲ ਸ਼ਾਲ। ਸ਼ਾਲ ਵੀ ਥੋੜਾ ਜਿਹਾ ਸਿਲਕੀ ਜਿਹਾ, ਬੜਾ ਹੀ ਸਿਲਕੀ ਟੱਚ ਹੈ ਇਹਦੇ ਵਿੱਚ, ਬਹੁਤ ਸੋਹਣਾ ਲੱਗਦਾ ਜੀ ਇਹ। ਵਿੱਚ ਇਹਦੇ ਵਰਕ ਹੈ ਬਹੁਤ ਪਿਆਰਾ ਜਿਹਾ, ਤੇ ਫੋਰ ਸਾਈਡ ਵੀ ਤੁਹਾਨੂੰ ਇਦਾਂ ਵਰਕ ਮਿਲੂਗਾ, ਪੱਲਿਆਂ ਤੇ ਇਹ ਵਾਲਾ ਵਰਕ ਮਿਲੂਗਾ, ਠੀਕ ਹੈ ਜੀ। ਤੇ ਕੰਨੀਆਂ ਤੇ ਇਹ ਵਾਲਾ ਵਰਕ ਮਿਲੂਗਾ, ਨਾਲ ਕੱਟ ਵਰਕ ਵੀ ਹੈ, ਤੇ ਵਿੱਚ ਉਹਦੇ ਇਦਾਂ ਫਲਾਵਰ ਮਿਲਣਗੇ। ਬਹੁਤ ਸੋਹਣਾ ਸੂਟ ਹੈ, ਬਹੁਤ ਹੀ ਜ਼ਿਆਦਾ ਪਿਆਰਾ ਸੂਟ ਹੈ ਜੀ, ਠੀਕ ਹੈ ਜੀ। ਤੇ ਪਾਰਟੀ ਵੀਅਰ ਸੂਟ ਹੈ, ਤੇ ਪ੍ਰਾਈਸ ਇਹਦੀ ਸੀਗੀ ਪਹਿਲਾਂ ਤਰਤਾਲੀ ਅੱਸੀ, ਤੇ ਅੱਜ ਤੁਹਾਨੂੰ ਮਿਲ ਰਿਹਾ ਇਹ ਉਨਤਾਲੀ ਸੌ ਅੱਸੀ ਦੇ ਵਿੱਚ, ਤਿੰਨ ਨੌਂ ਅੱਠ ਜ਼ੀਰੋ, ਚਾਰ ਸੌ ਦਾ ਡਿਸਕਾਊਂਟ। ਆ ਲਓ ਜੀ, ਇਹ ਹੈਗਾ ਬਰੋਕੇਟ ਦੇ ਵਿੱਚ ਤੁਹਾਨੂੰ ਇਹ ਸ਼ਰਟ ਮਿਲਣਾ। ਕਲਰ ਤੁਸੀਂ ਆਪ ਦੇਖ ਲਓ, ਬਹੁਤ ਪਿਆਰਾ ਜਿਹਾ ਕਲਰ ਹੈਗਾ, ਠੀਕ ਹੈ। ਤੇ ਆ ਲਓ, ਨੇੜੇ ਕਰਕੇ ਦਿਖਾ ਦਿੰਨੀ ਆ। ਬਰੋਕੇਟ ਦੀ ਸ਼ਰਟ ਹੈ, ਠੀਕ ਹੈ। ਤੇ ਨਾਲ ਤੁਹਾਨੂੰ ਮਿਲੂਗਾ ਇਹ ਇਹ ਵਾਲੀ ਤੁਹਾਨੂੰ ਮਿਲੂਗੀ ਸਲਵਾਰ ਨਾਲ। ਸਲਵਾਰ ਕਿੰਨੀ ਹੋਊਗੀ ਉਹ ਮੈਂ ਦੇਖ ਲਾਂ। ਲਓ ਜੀ, ਸਲਵਾਰ ਮਿਲੂਗੀ ਤੁਹਾਨੂੰ ਢਾਈ ਮੀਟਰ। ਇਹ ਗਲੇਸ ਦੀ ਸਲਵਾਰ ਲੱਗਦੀ ਹੈ ਜੀ ਮੈਨੂੰ, ਗਲੇਸ ਕਾਟਨ ਦੇ ਵਿੱਚ ਸਲਵਾਰ ਹੈ। ਤੇ ਇਹ ਹੈਗਾ ਇਹਦਾ, ਲਓ, ਇਹ ਇਹਦਾ ਸਟਾਲ ਹੈ। ਸਟਾਲ ਹੈਗਾ ਵੈਲਵਟ ਦਾ, ਤੇ ਉਹਦੇ ਉੱਪਰ ਹੋਇਆ ਹੋਇਆ ਪੈਚ ਵਰਕ, ਤੇ ਫੋਰ ਸਾਈਡ ਇਦਾਂ ਦੀ ਲੇਸ। ਬੜਾ ਹੀ ਇਹ ਸਟਾਈਲਿਸ਼ ਜਿਹਾ ਸੂਟ ਹੈਗਾ ਜੀ। ਆਹ ਵਾਲੀ ਨੈਟ ਦੀ ਲੇਸ ਲੱਗੀ ਹੋਈ ਹੈ, ਤੇ ਪੱਲਿਆਂ ਤੇ ਦੇਖੋ ਤੁਸੀਂ, ਇਹ ਵਾਲੀ ਲੇਸ ਹੈ, ਠੀਕ ਹੈ। ਤੇ ਨਾਲ ਲੱਗੇ ਹੋਏ ਨੇ ਇਹ ਵਾਲੇ ਪੈਚ ਵਰਕ ਹੋਇਆ ਹੋਇਆ। ਆਹ ਲਓ ਲਓ, ਠੀਕ ਹੈ, ਨੈਟ ਦਾ ਹੀ ਪੈਚ ਵਰਕ ਹੋਇਆ ਹੋਇਆ ਇਸ ਤਰ੍ਹਾਂ, ਤੇ ਵਿੱਚ ਵਿੱਚ ਸਿੱਪੀ ਵਰਕ ਵੀ ਹੈ। ਆਹ ਲਓ, ਪੱਲੇ ਦੇਖ ਲਓ ਇਹਦੇ, ਠੀਕ ਹੈ। ਇੱਧਰਲਾ ਪੱਲਾ ਵੀ ਦਿਖਾ ਦਿੰਨੀ ਆ। ਇਹ ਆਹ ਲਓ, ਬਹੁਤ ਪਿਆਰਾ ਸਟਾਈਲਿਸ਼ ਜਿਹਾ ਸੂਟ ਹੈਗਾ। ਤੇ ਪ੍ਰਾਈਸ ਇਹਦੀ ਹੈਗੀ ਹੈ, ਪਹਿਲਾਂ ਸੀਗੀ ਛੱਤੀ ਸੌ ਵੀਹ, ਅੱਜ ਹੈਗੀ ਹੈ ਬੱਤੀ ਸੌ ਵੀਹ, ਚਾਰ ਸੌ ਦਾ ਡਿਸਕਾਊਂਟ ਹੈ। ਇੱਕ ਕਲਰ ਹੋਰ ਹੈ ਜੀ, ਲਓ, ਬੜਾ ਪਿਆਰਾ ਕਲਰ ਹੈ। ਲਓ ਜੀ, ਬਰੋਕੇਟ ਦੀ ਸ਼ਰਟ ਮਿਲੂਗੀ, ਇਹ ਵਾਲੇ ਕਲਰ ਦੇ ਵਿੱਚ ਮਿਲੂਗੀ। ਆ ਲਓ, ਇਹ ਹੈਗੀ ਹੈ ਬਰੋਕੇਟ ਦੀ ਸ਼ਰਟ। ਕਲਰ ਬਹੁਤ ਪਿਆਰਾ ਹੈ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ ਜੀ ਇਹ, ਠੀਕ ਹੈ ਜੀ। ਤੇ ਇਸ ਤਰ੍ਹਾਂ ਤੁਹਾਨੂੰ ਘੇਰੇ ਤੇ ਇਦਾਂ ਦਾ ਬਾਰਡਰ ਮਿਲੂਗਾ, ਤੇ ਢਾਈ ਮੀਟਰ ਦੀ ਤੁਹਾਨੂੰ ਇਹ ਸਲਵਾਰ ਮਿਲੂਗੀ। ਸਲਵਾਰ ਤੁਹਾਨੂੰ ਗਲੇਸ ਕਾਟਨ ਦੇ ਵਿੱਚ ਹੀ ਮਿਲਣ ਵਾਲੀ ਹੈ। ਗਲੇਸ ਕਾਟਨ ਸਮਝ ਜੀ ਨਹੀਂ ਆ ਰਹੀ ਮੈਨੂੰ ਵੀ।
ਹਾਂ, ਗਲੇਸ ਕਾਟਨ ਹੀ ਲੱਗ ਰਹੀ ਹੈ ਜੀ ਮੈਨੂੰ ਤਾਂ ਇਹ। ਤੇ ਲਓ ਜੀ, ਇਹ ਹੈਗਾ ਇਹਦੇ ਨਾਲ ਸਟੋਲ, ਫੋਰ ਸਾਈਡ ਲੇਸ ਤੇ ਇਹ ਵਾਲਾ ਸਟੋਲ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਹੈ ਤੇ ਪ੍ਰਾਈਸ ਹੈਗੀ ਹੈ ਬੱਤੀ ਸੌ ਵੀਹ ਰੁਪਏ। ਇਹ ਸੂਟ ਤੁਹਾਨੂੰ ਬੱਤੀ ਸੌ ਵੀਹ ਰੁਪਏ ਦੇ ਵਿੱਚ ਮਿਲਣਾ, ਸ਼ਿਪਿੰਗ ਚਾਰਜੇਸ ਤੁਸੀਂ ਕੋਈ ਨਹੀਂ ਦੇਣੇ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।